ਪਤਾ ਨਹੀਂ ਕਿਉਂ ਦੁਖੀ ਕੀਤਾ। ਅਸੀਂ ਕਿੱਧਰ ਜਾਵਾਂਗੇ? ਬਾਬਾ ਜੀ ਨੂੰ ਚੱਕ ਲੈਂਦਾ ਤੂੰ ਤਾਂ। ਰੱਬਾ, ਮੈਂ ਪਹਿਲਾਂ ਵੀ ਬਹੁਤ ਦੁਖੀ। ਹੇ ਰੱਬਾ, ਮੇਰੀ ਜਾਨ ਬਹੁਤ ਔਖੀ ਆ।
ਤੜਕੇ ਸਵੇਰੇ ਦੋ ਮੁੰਡੇ ਆਏ ਮੋਟਰਸਾਈਕਲ ਤੇ, ਮੈਨੂੰ ਪੁੱਛਦੇ ਵੀ ਤੇਰਾ ਮੁੰਡਾ ਕਿੱਥੇ ਭੱਲਾ? ਅਸੀਂ ਆਖਿਆ ਵੀ ਪਾਰਕ ਦੇ ਵਿੱਚ ਗਿਆ। ਉਹ ਇੱਕ ਮੁੰਡੇ ਦਾ ਨਾਂ ਸੀਗਾ ਦੂਜਾ ਸੁੱਖ, ਕੀ ਨਾਂ ਉਹਦਾ ਮੁੰਡੇ ਦਾ, ਸੁੱਖਾ ਸਿੰਘ ਸਨ ਆਤਮਾ ਸਿੰਘ। ਇੱਕ ਜਿਹੜਾ ਮੂੰਹ ਮੋਟਰਸਾਈਕਲ ਚਲਾਉਂਦਾ ਸੀ ਉਹਦਾ ਮੂੰਹ ਬੰਨਿਆ ਸੀ, ਢਕਿਆ ਸੀਗਾ। ਉਹਦੇ ਮੈਥੋਂ ਪੁੱਛ ਕੇ ਤੇ ਵਾਪਸ ਚਲੇ ਗਏ। ਬਾਅਦ ਚ ਸਾਡੇ ਪਿੰਡ ਦੇ ਮੁੰਡਿਆਂ ਨੇ ਦੱਸਿਆ, ਹੋਰਾਂ ਨੇ, ਉਹ ਕਹਿੰਦੇ ਵੀ ਦੂਜਾ ਵੀ ਉਹ ਭੱਲਾ ਤੁਹਾਡਾ ਉੱਥੇ ਡਿੱਗਿਆ ਪਿਆ। ਇਹ ਬੰਦੇ ਨੇ ਪਹਿਲਾਂ ਵੀ ਤਿੰਨ ਚਾਰ ਦਿਨ ਕਿਹਾ ਵੀ ਅਸੀਂ ਤੁਹਾਡੇ ਮੁੰਡੇ ਤੇ ਗੱਡੀ ਚੜ੍ਹਾ ਕੇ ਮਾਰਨਾ। ਤੇ ਮੌਜ ਜੀ ਜਦੋਂ ਉੱਥੇ ਗਏ ਅਸੀਂ, ਸਾਨੂੰ ਦੱਸਿਆ, ਅਸੀਂ ਉੱਥੇ ਮੰਡੀ ਦੇ ਵਿੱਚ ਪਹੁੰਚ ਗਏ ਹਾਂ।
ਤੇ ਕਿਸ ਤਰ੍ਹਾਂ ਮੌਤ ਕਿਸ ਤਰ੍ਹਾਂ ਹੋਈ ਹੈ, ਕੁਝ ਪਤਾ ਲੱਗਿਆ?
ਚੱਕ ਕੇ ਦੂਜਾ ਉੱਥੋਂ ਲਿਆਂਦਾ ਤੇ ਇੱਥੇ ਹਸਪਤਾਲ ਲਿਆਂਦਾ ਤਾਂ ਡਾਕਟਰ ਨੇ ਕਹਿੰਦੇ ਵੀ ਡੈਥ ਹੋ ਗਈ।
ਕੀ ਲੱਗਦਾ ਕੀ ਹੈ, ਕਿਵੇਂ ਹੋਈ ਹੈ ਮੌਤ?
ਇਹ ਨਸ਼ੇ ਨਾਲ ਹੋਈ, ਚਿੱਟੇ ਨਾਲ ਜੀ।
ਤੇ ਅੱਗੇ ਵੀ ਲਗਾਉਂਦਾ ਸੀਗਾ, ਪਤਾ ਸੀ ਤੁਹਾਨੂੰ?
ਆ ਸਾਡੇ ਪਿੰਡ ਦੇ ਮੁੰਡੇ ਬਹੁਤ ਚਿੱਟਾ ਲਾਉਂਦੇ ਆ ਜੀ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਬਾਈ ਸਾਲ ਆ ਜੀ।
ਵਿਆਹ ਹੋਇਆ ਸੀਗਾ ਇਹ?
ਹਾਂਜੀ, ਵਿਆਹ, ਦੋ ਬੱਚੇ ਆ ਜੀ, ਇੱਕ ਕੁੜੀ ਆ, ਇੱਕ ਮੁੰਡਾ ਜੀ।
ਤੇ ਕਿ- ਕਿਵੇਂ ਹਾਦਸਾ ਤੁਹਾਨੂੰ ਕਿਵੇਂ, ਜਿਹੜੇ ਬੰਦੇ ਫੜ ਕੇ ਲੈ ਕੇ ਗਏ ਆ, ਕੌਣ ਕੌਣ ਲੋਕ ਸੀ?
ਹਾਂਜੀ, ਉਹ ਸਾਡੇ ਪਿੰਡ ਦੇ ਹੀ ਆ ਜੀ।
ਤੇ ਪੁਲਿਸ ਫੜ ਫੜ ਕੇ ਲੈ ਗਈ ਉਹਨਾਂ ਨੂੰ?
ਆ ਦੋ ਬੰਦੇ ਮੈਂ ਫੜ ਲਏ ਆ ਜੀ। ਦੂਜੇ ਹਾਂਜੀ, ਸਦਰ ਤੋਂ ਲੈ ਲਿਆ ਜੀ ਬਿਆਨ।
ਪੁਲਿਸ ਨੇ ਬਿਆਨ ਲਿੱਤਾ ਉਹਨਾਂ ਤੋਂ?
ਕਹਿੰਦੇ ਉਹੀ ਇੱਥੇ ਅਹ, ਸਿਵਲ ਹਸਪਤਾਲ ਤੇ ਲੈ ਕੇ ਆਏ ਉਹਨਾਂ ਨੂੰ।
ਹਾਂਜੀ, ਉਹਨਾਂ ਨੂੰ ਅਸੀਂ ਨਾਲ ਹੀ ਉਹਨਾਂ ਦੀ ਗੱਡੀ 'ਚ ਲਿਆਏ ਪਾ ਕੇ ਫਿਰ ਦੂਜੇ ਦਿਨ।
ਤੇ ਘਰੋਂ ਵੀ ਉਹੀ ਲੈ ਕੇ ਗਏ ਸੀ ਇਹ?
ਸਾਨੂੰ ਬੁਲਾਉਣ ਵੀ ਉਹੀ ਆਏ ਜੀ, ਕਹਿੰਦੇ ਉੱਥੇ ਡਿੱਗਿਆ ਪਿਆ।
ਬੁਲਾਉਣ ਵੀ ਉਹੀ ਬੁਲਾਉਣ ਵੀ ਉਹੀ ਆਏ।
ਹਾਂਜੀ ਹਾਂਜੀ, ਬੁਲਾਉਣ ਵੀ ਉਹੀ ਆਏ।
ਹੁਣ ਤੁਸੀਂ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬਸ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਜੀ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ?
ਸਾਡੇ ਕੋਲ ਪੇਸ਼ੈਂਟ ਆਇਆ ਸੀ ਰਣਜੀਤ ਸਿੰਘ ਸਿੰਘਾਂ ਵਾਲੇ ਤੋਂ। ਉਹ ਬ੍ਰੌਟ ਡੈਡ ਹੀ ਸੀ, ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ।
ਵੈਸੇ ਅਹ, ਆਪਾਂ- ਅ, ਫੌਰੀ ਤੌਰ ਤੇ ਕੁਛ ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਹੋ ਸਕਦੀ ਹੈ?
ਉਹਦੇ ਅਟੈਂਡੈਂਟ ਦੱਸ ਰਹੇ ਸੀ ਕਿ ਉਹਨੂੰ ਨਸ਼ੇ ਵਗੈਰਾ ਕਰਦਾ ਸੀਗਾ ਤੇ ਉਹ ਆਪਦੇ ਦੋਸਤਾਂ ਨਾਲ ਸੀਗਾ ਉਸ ਸਮੇਂ, ਤੇ ਉਹ ਲੈ ਕੇ ਜਦੋਂ ਸਾਡੇ ਕੋਲ ਆਏ ਉਦੋਂ ਬ੍ਰੌਟ ਡੈਡ ਸੀ।
ਅੱਛਾ ਜੀ।
ਕਿਹੜੇ ਪਿੰਡ ਤੋਂ ਆ ਮੈਮ, ਕਿੰਨੀ ਉਮਰ ਸੀ?
ਸਿੰਘਾਂ ਵਾਲੇ ਤੋਂ ਹੈ, ਪੱਚੀ ਕੁ ਸਾਲ ਦੀ ਉਮਰ ਹੈ।
ਜੋ ਜਿਹੜੀ ਪਿੰਡ ਸਿੰਘਾਂ ਵਾਲੇ ਵਿੱਚ ਇੱਕ ਜਿਹੜੇ ਲੜਕੇ ਦੀ ਜਿਹੜੀ ਮੌਤ ਹੋਈ ਆ, ਜਿਸ ਸੰਬੰਧੀ ਜਿਹੜੇ ਉਹਦੇ ਪਿਤਾ ਸ਼ਿਵਰਾਜ ਸਿੰਘ ਆ, ਲੜਕਾ ਜਿਹੜਾ ਮਰਨ ਵਾਲਾ ਉਸਦਾ ਨਾਮ ਰਣਜੀਤ ਸਿੰਘ ਆ, ਉਹਦੀ ਉਮਰ ਕਰੀਬ ਬਾਈ ਤੇਈ ਸਾਲ ਆ। ਉਹਦੇ ਪਿਤਾ ਦੇ ਸ਼ਿਵਰਾਜ ਸਿੰਘ ਜੋ ਆਪਣੇ ਪੰਜਾਬ ਹੋਮਗਾਰਡ ਦੇ ਵਿੱਚ ਡਿਊਟੀ ਕਰ ਰਿਹਾ ਸੀ ਮੋਗੇ ਜ਼ਿਲ੍ਹੇ ਵਿੱਚ, ਉਹਨਾਂ ਦੇ ਬਿਆਨ ਤੇ ਜਿਹੜੀ ਉਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਜੋ ਦੌਰਾਨ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਸਭ ਅਗਲੇ ਜਿਹੜੀ ਕਾਰਵਾਈ ਲਿਆਂਦੀ ਜਾਵੇਗੀ।
ਤੇ ਦੱਸਿਆ ਜਾ ਰਿਹਾ ਕਿ ਦੋ ਨੌਜਵਾਨ ਵੀ ਮੌਕੇ ਤੋਂ ਕਾਬੂ ਕੀਤੇ ਗਏ ਤੁਹਾਡੇ ਵੱਲੋਂ, ਜਿਨ੍ਹਾਂ ਵੱਲੋਂ ਉਹਨਾਂ ਨੂੰ ਨਸ਼ਾ ਕਰਾਇਆ ਗਿਆ ਸੀ।
ਨਹੀਂ, ਉਹਨਾਂ ਬਾਰੇ ਹਜੇ ਕੁਝ ਕਲੀਅਰ ਨਹੀਂ ਹੈਗਾ। ਉਹਨਾਂ ਬਾਰੇ ਅਸੀਂ ਤਫਤੀਸ਼ ਵੇਖਾਂਗੇ ਵੀ ਤਫਤੀਸ਼ ਵਿੱਚ ਉਹ ਸਾਹਮਣੇ ਆਉਂਦੇ ਕਿ ਨਹੀਂ। ਜੇ ਉਹਦਾ ਉਹ ਮਤਲਬ ਉਹਨਾਂ ਦਾ ਕੋਈ ਅਹ ਸਾਨੂੰ ਪੱਖ ਲੱਗਾ ਕਿ ਇਹ ਦੋਸ਼ੀ ਆ, ਤਾਂ ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਤੇ ਉਹਨਾਂ ਦਾ ਵੀ ਉਹ ਬਣਦੀ ਕਾਰਵਾਈ ਉਹਨਾਂ ਤੇ ਕਰਾਂਗੇ।
ਕਿੰਨੀ ਕੁ ਉਮਰ ਦਾ ਇਹ ਲੜਕਾ ਦੱਸਿਆ ਜਾ ਰਿਹਾ ਹੈ?
ਇਹ ਕਰੀਬ ਬਾਈ ਤੇਈ ਸਾਲ ਦਾ ਲੜਕਾ।
ਵਿਆਹ ਬਾਰੇ ਸੀ?
ਹਾਂਜੀ, ਵਿਆਹ ਜੀ।
ਤੇ ਕੰਮ ਕੀ ਕਰਦਾ ਸੀ ਜੀ?
ਇਹ ਮਿਹਨਤ ਮਜ਼ਦੂਰੀ ਕਰਦੇ।
ਤਾਂ ਪਿਓ ਵੱਲੋਂ ਕੀ ਬਿਆਨ ਕਰਵਾਏ ਗਏ ਆ?
ਪਿਓ ਤਾਂ ਹਾਲ ਦੀ ਘੜੀ ਮਤਲਬ ਕਹਿ ਰਹੇ ਵੀ ਜਿਹੜੇ ਜਿਹੜੇ ਸਾਥੀ ਇਹਦੇ ਨਾਲ ਲੈ ਗਿਆ ਸੀ, ਉਹ ਮਤਲਬ ਓਵਰਡੋਜ਼ ਹੀ ਕਹਿ ਰਹੇ ਆ, ਪਰ ਅਸੀਂ ਤਫਤੀਸ਼ ਤੇ ਲੈ ਰਹੇ ਹਾਂ ਵੀ ਕੀ ਇਸ ਤਫਤੀਸ਼ ਸਾਹਮਣੇ ਆਉਂਦਾ, ਉਸ ਹਿਸਾਬ ਨਾਲ ਜਿਹੜੀ ਕਾਰਵਾਈ ਲਿਆਵਾਂਗੇ।